ਸਭ ਕਿਛ ਮੈਨੂੰ ਸਭ ਕਿਛ ਮੈਨੂੰ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਕਸ਼ੰਦਾ।
ਆਲਾ ਪਾਇਓ ਆ ਜੱਗ ਤੇਰੇ ਕੋਲੇ ਉੱਤਾ ਲੈ ਲੈ ਇਹ ਚ ਪਾ ਦੀ।
ਕੀ ਨਾਮ ਆ ਆਪਣਾ ਜੀ? ਛਬੀਲ ਲਾਈ ਹੈ, ਕਿਸ ਸੰਬੰਧ ਚ ਲਾਈ ਹੈ, ਕਿਹੜੀ ਸੰਸਥਾ ਵੱਲੋਂ ਲਗਾਈ ਗਈ ਹੈ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਬੰਟੀ ਸੰਧੂ, ਪ੍ਰਧਾਨ ਭੰਗੜਾ ਕਲਚਰ ਯੂਨੀਅਨ ਬਠਿੰਡਾ। ਇਹ ਛਬੀਲ ਅੱਜ ਜਿੱਦਾਂ ਤੁਸੀਂ ਜਾਣਦੇ ਹੋ ਚਾਰ ਜੂਨ ਘੱਲੂਘਾਰਾ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਮਾਲਵਾ ਵਿਰਾਸਤ ਕਲਾ ਮੰਚ, ਭੰਗੜਾ ਕਲਚਰ ਯੂਨੀਅਨ ਬਠਿੰਡਾ ਤੇ ਮਾਲਵਾ ਐਂਕਰ ਐਸੋਸੀਏਸ਼ਨ ਵੱਲੋਂ ਲਗਾਈ ਗਈ ਹੈ ਜੀ। ਬਾਕੀ ਮਾਲਵਾ ਵਿਰਾਸਤ ਕਲਾ ਮੰਚ ਦੇ ਪ੍ਰਧਾਨ ਜੀ ਬਾਕੀ ਡਿਟੇਲ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਲਜਿੰਦਰ ਸਿੰਘ ਸ਼ੰਟੀ, ਪ੍ਰਧਾਨ ਮਾਲਵਾ ਵਿਰਾਸਤ ਮੰਚ। ਤੇ ਅੱਜ ਇਹ ਜੋ ਛਬੀਲ ਹੈ ਤਾਂ ਗਰਮੀ ਬਹੁਤ ਜ਼ਿਆਦਾ ਗਈ, ਇੱਕ ਚਾਰ ਜੂਨ ਨੂੰ ਘੱਲੂਘਾਰਾ ਦਿਵਸ ਮਨਾਇਆ ਜਾਂਦਾ ਹੈ ਤੇ ਇਹ ਸਾਡੇ ਮਾਲਵਾ ਵਿਰਾਸਤ ਕਲਾ ਮੰਚ, ਮਾਲਵਾ ਐਂਕਰ ਐਸੋਸੀਏਸ਼ਨ ਤੇ ਭੰਗੜਾ ਕਲਚਰ ਯੂਨੀਅਨ ਇਹ ਇੱਕੋ ਹੀ ਸ਼ਾਖਾ ਗਈ ਤੇ ਜਦੋਂ ਵੀ ਕੋਈ ਪ੍ਰੋਗਰਾਮ ਕਰਦੇ ਆ ਸਾਰੇ ਰਲ ਮਿਲ ਕੇ ਕਰਦੇ। ਧੰਨਵਾਦ।
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਦੀਪ ਮੰਗਾ, ਅ, ਮਾਲਵਾ ਵਿਰਾਸਤ ਮੰਚ ਦੇ ਚੇਅਰਮੈਨ ਵਜੋਂ ਇਹ ਜੋ ਛਬੀਲ ਲਾਈ ਗਈ ਹੈ, ਗਰਮੀ ਦੇ ਮੌਕੇ ਤੇ ਸੇਵਾ ਕੀਤੀ ਜਾ ਰਹੀ ਹੈ ਔਰ ਘੱਲੂਘਾਰਾ ਦਿਵਸ ਤੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੋਤ ਅਲੀ, ਪ੍ਰਧਾਨ, ਮਾਲਵਾ ਐਂਕਰ ਐਸੋਸੀਏਸ਼ਨ ਬਠਿੰਡਾ। ਜਿਵੇਂ ਕਿ ਇਸ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਪੰਜਾਬੀ ਸਿੱਖ ਵਸਦੇ ਨੇ, ਸਾਰਿਆਂ ਨੂੰ ਪਤਾ ਹੈ ਕਿ ਅੱਜ ਦੇ ਦਿਨ ਸਾਡੇ ਸਿੱਖਾਂ ਦੇ ਧਾਰਮਿਕ ਸਥਾਨ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਸੀ। ਸੋ ਉਹਨਾਂ ਸਿੰਘਾਂ ਸਿੰਘਣੀਆਂ ਦੀ ਯਾਦ ਦੇ ਵਿੱਚ ਅਸੀਂ ਮਾਲਵਾ ਵਿਰਾਸਤ ਕਲਾ ਮੰਚ, ਮਾਲਵਾ ਵਿਰਾਸਤ ਮੰਚ, ਭੰਗੜਾ ਕਲਚਰ ਐਸੋਸੀਏਸ਼ਨ ਔਰ ਸਾਡੇ ਮਾਲਵਾ ਐਂਕਰ ਐਸੋਸੀਏਸ਼ਨ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਅੱਜ ਛਬੀਲ ਲਾਈ ਹੈ ਤੇ ਪ੍ਰਮਾਤਮਾ ਉਹਨਾਂ ਸਿੰਘਾਂ ਸਿੰਘਣੀਆਂ ਦੀ ਯਾਦ ਨੂੰ ਅ, ਸਾਡੇ ਵੱਲੋਂ ਸ਼ਰਧਾਂਜਲੀ ਸਮਝੇ। ਬਹੁਤ ਬਹੁਤ ਸ਼ੁਕਰੀਆ ਜੀ।